ਜਿੱਦਾਂ ਮੇਰੇ ਕੱਪੜੇ ਗਿੱਲੇ ਹੋਏ, ਇਦਾਂ ਮੇਰਾ ਮਨ ਗਿੱਲਾ ਹੋ ਜਾਂਦਾ ਹੈ, ਮੈਨੂੰ ਆਨੰਦ ਆਉਂਦਾ ਹੈ। ਗੱਲ ਸਿਰਫ ਸਮਝਣ ਵਾਲੀਆਂ ਨੇ, ਸਿਰਫ, ਹੋਰ ਕੁਝ ਨਹੀਂ, ਕੋਈ ਵੱਡੀ ਗੱਲ ਨਹੀਂ ਹੈਗੀ। ਗੁਰਬਾਣੀ ਗੁਰੂ ਸਾਹਿਬਾਂ ਦੀ ਜ਼ਿੰਦਗੀ ਹੈ, ਗੁਰੂ ਸਾਹਿਬਾਂ ਦਾ ਜੀਵਨ ਹੈ। ਤੇ ਗੁਰੂ ਸਾਹਿਬਾਂ ਨੇ ਕਿਹਾ ਸੀ ਹੰਢਾਈ ਹੋਈ ਹੈ, ਹੰਢਾਈ ਹੋਈ ਹੈ। ਹੰਢਾਈ ਹੋਈ ਦਾ ਮਤਲਬ ਕੀ ਹੈ? ਕੋਈ ਸੱਜਣ ਸਨ, ਉਹਨਾਂ ਨੇ ਕਮੀਜ਼ ਪਾਈ ਤੇ ਕਿਸੇ ਨੇ ਕਿਹਾ ਤੁਸੀਂ ਰੋਜ਼ ਇਹੀ ਪਾ ਛੱਡਦਾ। ਉਹ ਕਹਿੰਦਾ ਭਾਈ ਗੱਲ ਸੁਣ, ਮੈਂ ਇਹਨੂੰ ਹੰਢਾ ਕੇ ਵੇਖਦਾ, ਮੈਨੂੰ ਕਿਸੇ ਨੇ ਕਿਹਾ ਹੰਢਦੀ ਬੜੀ ਹੈ। ਕਹਿੰਦਾ ਦਸ ਸਾਲ ਹੋ ਗਏ ਪਾਉਂਦਿਆਂ ਨੂੰ, ਵਾਕਈ ਹੰਢਦੀ ਬੜੀ ਹੈ। ਕਹਿੰਦਾ ਕਿਉਂ? ਕਹਿੰਦਾ ਪਾਟਦੀ ਨਹੀਂ। ਕਹਿੰਦਾ ਲੈ ਕੇ ਵੇਖ, ਤੇਰਾ ਦਿਲ ਨਹੀਂ ਕਰਨਾ ਲਾਹੁਣ ਨੂੰ, ਇਹਦਾ ਕੱਪੜਾ ਹੀ ਬੜਾ ਮੁਲਾਇਮ ਹੈ, ਬੜੀ ਵਧੀਆ, ਦਿਲ ਹੀ ਨਹੀਂ ਕਰਦਾ। ਕਹਿੰਦਾ ਨਾ ਇਹਦਾ ਰੰਗ ਲੱਥਦਾ, ਨਾ ਹੀ ਪਾਟਦੀ ਹੈ, ਨਾ ਹੀ ਘਸਦੀ ਹੈ। ਇੱਦਾਂ ਗੁਰੂ ਜੀ ਕਹਿੰਦੇ, ਕਹਿੰਦੇ ਅਸੀਂ ਬਾਣੀ ਹੰਢਾਈ ਆ, ਕਹਿੰਦੇ ਇਹ ਜਿਹੜੀ ਬਾਣੀ ਤੁਹਾਨੂੰ ਦੇ ਰਿਹਾ ਮੈਂ ਜੁਗਾਂ ਜੁਗਾਂ ਤੋਂ ਪਾ ਕੇ ਰੱਖੀ ਹੈ, ਜੁਗਾਂ ਜੁਗਾਂ ਤੋਂ ਪਾ ਕੇ ਰੱਖੀ ਹੈ। ਕਹਿੰਦੇ ਮੈਂ ਵੀ ਹੰਢਾ ਕੇ ਵੇਖੀ ਹੈ, ਨਾ ਇਹਦਾ ਰੰਗ ਲੱਥਿਆ ਕਦੀ, ਨਾ ਇਹ ਘਸੀ, ਨਾ ਇਹ ਪਾਟੀ। ਕਹਿੰਦੇ ਮੈਂ ਬਾਣੀ ਹੰਢਾਈ ਆ ਤੇ ਦੁਨੀਆ ਵਾਲਿਓ ਜੇ ਇਹਦਾ ਐਡਾ ਸਤਿਕਾਰ ਹੈ, ਐਡੀ ਤਾਕਤ ਵਾਲੀ ਆ, ਤੇ ਭਾਈ ਤੁਸੀਂ ਵੀ ਹੰਢਾ ਲਓ। ਇਹ ਗੁਰੂ ਜੀ ਦੀ ਜ਼ਿੰਦਗੀ ਹੈ, ਗੁਰੂ ਦਾ ਜੀਵਨ ਆ, ਤੇ ਇਸ ਜੀਵਨ ਨੂੰ ਅਸੀਂ ਵੀ ਹੰਢਾਉਣਾ ਆ। ਇਸ ਜੀਵਨ ਨੂੰ, ਇਸ ਕੱਪੜੇ ਨੂੰ ਅਸੀਂ ਵੀ ਆਪਣੇ ਮਨ ਦੇ ਉੱਤੇ ਪਾਉਣਾ ਹੈ ਤੇ ਪਾ ਕੇ ਵੇਖ ਲਿਓ ਗੁਰੂ ਪਿਆਰਿਓ, ਜੇ ਕਿਸੇ ਨੇ ਕੱਪੜਾ ਪਾਇਆ ਹੈ ਤੇ ਹੰਢਾਇਆ, ਉਹ ਕਿਸੇ ਨੂੰ ਕਹਿੰਦਾ ਤੂੰ ਵੀ ਪਾ ਲਾ। ਹੁਣ ਦੇਖੋ ਜਿਹਨੇ ਪਾਇਆ ਉਹ ਕਹਿੰਦਾ ਹੰਢਦਾ ਹੈ, ਤੇ ਜਿਹਨੇ ਕਦੀ ਪਾਇਆ ਹੀ ਨਹੀਂ ਕੱਪੜਾ ਉਹ ਕਿੱਥੋਂ ਕਹਿ ਦੂ ਬਈ ਇਹ ਬੜਾ ਹੰਢਦਾ ਹੈ। ਕਹਿੰਦਾ ਪਾ ਦਾ ਰੰਗ ਨਹੀਂ ਲੱਥਦਾ, ਇਹ ਜਿਹੜਾ ਵਰਤਿਆ ਉਹਨੂੰ ਪਤਾ ਹੈ। ਤੁਸੀਂ ਵੀ ਆਪਣੇ ਮਨ ਦੇ ਉੱਤੇ ਬਾਣੀ ਦਾ ਕੱਪੜਾ ਪਾ ਕੇ ਦੇਖੋ, ਬਾਣੀ ਦਾ ਪ੍ਰਕਾਸ਼ ਕਰਕੇ ਦੇਖੋ ਮਨ ਦੇ ਉੱਤੇ, ਆਪ ਜੀ ਵੇਖੋਗੇ ਵਾਕਈ ਇਹਦਾ ਰੰਗ ਨਹੀਂ ਲੱਥਦਾ। ਠੀਕ ਆ। ਫਿਰ ਗੁਰੂ ਜੀ ਨੇ ਹੋਰ ਬੜੀ ਵੱਡੀ ਗੱਲ ਕਹਿ ਦਿੱਤੀ, ਕਹਿੰਦਾ ਸਾਹਿਬ ਮੇਰਾ ਨਿਤ ਨਵਾਂ, ਕਹਿੰਦਾ ਇਹਦਾ ਰੰਗ ਰੋਜ਼ ਚਮਕਦਾ ਹੀ ਹੈ। ਤੁਸੀਂ ਜਿੰਨੀ ਮਰਜ਼ੀ ਬਾਣੀ ਪੜ੍ਹੀ ਜਾਓ, ਰੋਜ਼ ਆਨੰਦ ਹੀ ਆਉਂਦਾ, ਆਨੰਦ ਹੀ ਆਉਂਦਾ, ਕਦੀ ਨਹੀਂ ਕੋਈ ਕਹਿੰਦਾ ਉਹ ਛੱਡ ਪਰਾਂ, ਕਹਿੰਦਾ ਕੱਲ੍ਹ ਵੀ ਤੇ ਮੈਂ ਪੜ੍ਹੀ ਸੀਗੀ। ਨਹੀਂ, ਰੋਜ਼ ਇੱਕੋ ਮਨ 'ਚੋਂ ਗੱਲ ਆਉਂਦੀ ਹੈ ਵੀ ਯਾਰ ਰੋਜ਼ ਹੀ ਕੁਛ ਨਾ ਕੋਈ ਨਵੀਂ ਚੀਜ਼ ਲੱਭਦੀ ਇਹਦੇ 'ਚੋਂ, ਹੈ ਨਾ। ਸੋ ਧਿਆਨ ਦੇਣ ਵਾਲੀ ਗੱਲ ਆ।